ਨਾ ਜੀ, ਕੋਈ ਲੜਾਈ ਨਹੀਂ ਹੋਈ। ਜੇ ਲੜਾਈ ਹੁੰਦੀ ਹੈ ਤਾਂ ਇੱਕ ਧਿਰ ਦੇ ਸੱਟ ਥੋੜੀ ਕਦੇ ਵੱਜਦੀ ਹੁੰਦੀ ਹੈ, ਦੂਜੀ ਧਿਰ ਦੇ ਕੁਛ ਨਾ ਕੁਛ ਤਾਂ ਵੱਜਦਾ ਹੀ ਵੱਜਦਾ। ਇਹ ਤਾਂ ਆਪਾਂ ਵੀ ਆਪ ਸਿਆਣੇ ਆ। ਜੋ ਕੀਤਾ ਗਿਆ ਇਹਨਾਂ ਨੇ ਆਪਦੇ ਵੱਲੋਂ ਹੀ ਕੀਤਾ ਤੇ ਇਹ ਤਾਂ ਸਾਡੇ ਨਾਲ ਊਂ ਹੀ ਰੰਜਿਸ਼ ਰੱਖਦੇ ਆ ਪੁਰਾਣੀ, ਬਸ ਊਂ ਸਾਡੇ ਉੱਤੇ ਝੂਠੇ ਪਰਚੇ ਪਾਈ ਜਾਂਦੇ ਆ। ਮੈਂ ਛੋਟਾ ਜ਼ਿਮੀਂਦਾਰ ਹਾਂ, ਢਿੱਡ ਪੇਟ ਬੰਨ੍ਹ ਕੇ ਆਪਦੇ ਬੱਚੇ ਨੂੰ ਬਾਹਰ ਘੱਲਣਾ ਚਾਹੁੰਦਾ ਸਾਂ। ਇਹਨਾਂ ਨੂੰ ਪਤਾ ਚੱਲ ਗਿਆ ਵੀ ਇਹਦੀ ਫਾਈਲ ਲੱਗੀ ਹੋਈ ਹੈ। ਅੱਗੇ 302 ਵਾਲੇ ਪਰਚੇ 'ਚ ਵੀ ਮੇਰੇ ਬੱਚੇ ਦਾ ਨਾਂ ਲਾਤਾ ਸੀ ਇਹਨਾਂ ਨੇ। ਹੁਣ ਫੇਰ ਇਹਨਾਂ ਨੇ ਉਹੀ ਮੁਕੱਦਮੇ 'ਚ ਮੇਰੇ ਬੱਚੇ ਦਾ ਨਾਂ ਪਾਤਾ। ਬਸ ਉਹ ਇੰਨਾ ਵੀ ਇੱਥੇ ਰਹਿ ਜੂਗਾ, ਹੋਰ ਉਹਦੀ ਕੋਈ ਖਾਸ ਗੱਲ ਨਹੀਂ। ਕੋਈ ਲੜਾਈ ਨਹੀਂ ਹੋਈ, ਕੁਛ ਨਹੀਂ ਹੋਇਆ, ਸਭ ਆਪਦੇ ਵੱਲੋਂ ਬਣਾਈ ਜਾਂਦੇ ਆ ਇਹ। ਇਹ ਤਾਂ ਤੁਸੀਂ ਵੀ ਸਿਆਣੇ ਹੋ ਜੀ ਵੀ ਜਿੱਥੇ ਹੁਣ ਕਿਸੇ ਨਾਲ ਲੜਾਈ ਹੁੰਦੀ ਹੈ, ਲੱਪੜੋ ਲੱਪੜੀ ਹੁੰਦੀ ਹੈ, ਇੱਕ ਦੋ ਮਾਰਦਾ ਤਾਂ ਇੱਕ ਇੱਕ ਤਾਂ ਜ਼ਰੂਰ ਮਾਰਦਾ ਹੈ ਬਦਲੇ 'ਚ। ਆਹੀ ਕੁਛ ਹੈ ਜੀ, ਹੋਰ ਕੁਛ ਨਹੀਂ। ਕੋਈ ਸਾਡੇ ਬੱਚੇ ਨਹੀਂ ਉਹਨਾਂ ਨਾਲ ਲੜਨ ਗਏ। ਐਵੇਂ ਆਪਦੇ ਵੱਲੋਂ ਝੂਠੇ ਪਰਚੇ ਪਾਈ ਜਾਂਦੇ ਉਹ ਬਣਾ ਬਣਾ ਕੇ। ਆ ਸਾਨੂੰ ਤਾਂ ਕੋਈ ਪਤਾ ਨਹੀਂ ਸੀ ਵੀ ਲੜਾਈ ਹੋਈ ਹੈ। ਜਦੋਂ ਮੀਡੀਆ 'ਚ ਆਈ ਹੈ, ਖਬਰ ਆਈ ਹੈ ਸਾਡੇ ਕੋਲੇ, ਤਾਂ ਸਾਨੂੰ ਤਾਂ ਪਤਾ ਚੱਲਿਆ। ਜੇ ਲੜਾਈ ਹੋਈ ਹੁੰਦੀ ਤਾਂ ਅਸੀਂ ਵੀ ਦਾਖਲ ਹੁੰਦੇ। ਸਾਡੇ ਬੱਚਿਆਂ ਦੇ ਵੀ ਕੁਛ ਨਾ ਕੁਛ ਤਾਂ ਵੱਜਦਾ ਹੀ ਵੱਜਦਾ ਜੀ।
ਅੱਛਾ, ਮਤਲਬ ਇਹ ਰਾਜਨੀਤੀ ਰੰਜਿਸ਼ ਤੁਹਾਡੇ ਨਾਲ ਕੱਢੀ ਜਾ ਰਹੀ ਹੈ?
ਬਹੁਤ ਪੁਰਾਣੀ ਕੱਢੀ ਜਾਂਦੇ ਆ ਜੀ, ਇਹ ਕੋਈ ਐ ਨਹੀਂ ਗਾ। ਇਹਦੇ 'ਚ ਤਾਂ ਰੰਜਿਸ਼ ਹੀ ਹੈ ਇਕੱਲੀ, ਹੋਰ ਕੁਛ ਨਹੀਂ। ਸਾਡੇ ਉੱਤੇ 1.5 ਸਾਲ ਤੋਂ ਇਹ ਸਰਪੰਚੀ ਹਾਰੇ ਹੋਏ ਆ, ਸਾਡੇ ਉੱਤੇ ਚੌਥਾ ਮੁਕੱਦਮਾ ਹੈ ਇਹ। ਜਦੋਂ ਵੀ ਪੈਂਦਾ ਸਾਡੇ ਤੇ ਝੂਠਾ ਹੀ ਪੈਂਦਾ।
ਕੀ ਨਾਮ ਹੈ ਜੀ ਤੁਹਾਡਾ?
ਹਰਪ੍ਰੀਤ ਕੌਰ।
ਘਰ ਵਾਲੇ ਦਾ ਕੀ ਨਾਮ ਹੈ ਜੀ?
ਫੂਲਾ ਸਿੰਘ।
ਤੇ ਬੇਟੇ ਦਾ ਕੀ ਨਾਮ ਹੈ ਜੀ ਤੁਹਾਡੇ?
ਬੇਟੇ ਦਾ ਨਾਮ, ਤਿੰਨ ਬੇਟੇ ਹੈ ਜੀ, ਇੱਕ ਦਾ ਨਾਂ ਜਸ਼ਮਨਦੀਪ ਹੈ, ਇੱਕ ਦਾ ਨਾਂ ਹਰਮਨਦੀਪ ਹੈ, ਇੱਕ ਦਾ ਨਾਂ ਜੋਰਾ ਸਿੰਘ ਹੈ।
ਕੀ ਕਰਦੇ ਜੀ ਬੱਚੇ?
ਬੱਚੇ ਵੀਰੇ ਹਜੇ ਪੜ੍ਹਾਈ ਕਰੀ ਜਾਂਦੇ ਆ, ਛੋਟੀ ਹੈ।
ਪਿੰਡ ਦੇ ਕੁਝ ਮੁੰਡੇ ਦਾਖਲ ਹੋਏ ਹੈ, ਕਹਿੰਦੇ ਵੀ ਰਾਤੀ ਲੜਾਈ ਹੋਈ ਹੈ, ਤੁਹਾਡੇ ਬੱਚਿਆਂ ਦਾ ਨਾਮ ਲੈ ਰਹੇ ਹੈ। ਕੀ ਗੱਲਬਾਤ ਕੀ ਹੈ ਜੀ ਉਹ?
ਨਹੀਂ ਵੀਰੇ, ਪਹਿਲੀ ਗੱਲ ਤਾਂ ਵੀ ਆਪਣੇ ਬੱਚੇ ਹੈ ਹੀ ਨਹੀਂ ਸੀਗੇ ਵਿੱਚ। ਉਹਨਾਂ ਨੇ ਫੋਨ ਬਹੁਤ ਕੀਤੇ ਆ, ਆਪਣੇ ਕੋਲੇ ਰਿਕਾਰਡਿੰਗਾਂ ਵੀ ਪਈਆਂ ਹੈਗੀਆਂ, ਤੁਹਾਨੂੰ ਉਹ ਦੇਵਾਂਗੇ ਵੀ ਅਸੀਂ। ਉਹਨਾਂ ਨੇ ਬੱਚਿਆਂ ਨੂੰ ਬਹੁਤ ਗਲਤ ਅਲਫਾਜ਼ ਇਸਤੇਮਾਲ ਕੀਤੇ ਹੈ ਵੀ ਫੇਰ ਜਾ ਕੇ ਵੀ ਬੱਚਿਆਂ ਨੂੰ ਭੜਕਾਉਂਦੇ ਸੀ ਵੀ ਬੱਚੇ ਆਉਣ ਕਿਸੇ ਵਜ੍ਹਾ ਨਾਲ ਤੇ ਲੜਾਈ ਨੂੰ ਵੀ ਭਿਆਨਕ ਰੂਪ ਦੇਈਏ ਅਸੀਂ। ਪਰ ਬੱਚੇ ਅਸੀਂ ਬਾਈ ਜਾਣ ਨਹੀਂ ਦਿੱਤੇ ਆਪਦੇ। ਬੱਚੇ ਨਾ ਜਾਣ ਕਰਕੇ ਹੁਣ ਬਾਈ ਉਹਨਾਂ ਨੇ ਆਪਦਾ ਮੋਟਰਸਾਈਕਲ ਸੀ ਉੱਥੇ ਆਪ ਹੀ ਭੰਨਿਆ ਹੈਗਾ। ਤੇ ਸਾਡੇ ਬੱਚਿਆਂ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਬਾਈ। ਇਹ ਸਰਪੰਚੀ ਹਰਨ ਮਗਰੋਂ ਸਾਰੀ ਬਾਈ ਇਹ ਕਾਰਵਾਈ ਹੋਈ ਹੈ।
ਕਦੋਂ ਤੋਂ ਇਹ ਤੁਹਾਨੂੰ ਤੰਗ ਪਰੇਸ਼ਾਨ ਕਰ ਰਹੇ ਆ ਜੀ?
ਬਾਈ ਇਹ ਸਾਨੂੰ 6-7 ਮਹੀਨਿਆਂ ਤੋਂ ਤੰਗ ਪਰੇਸ਼ਾਨ ਕਰ ਰਹੇ ਹੈ। ਇਹ ਤਾਂ ਪੂਰੀ ਵਾਹ ਲਾਈ ਜਾਂਦੇ ਆ ਬਾਈ ਇਹ ਬੱਚਿਆਂ ਤੇ। ਤੇ ਚਲੋ ਮੇਰੇ ਬੱਚਿਆਂ ਦੀ ਤਾਂ ਬਾਈ ਉਹ, ਮੈਂ ਤੁਹਾਨੂੰ ਅੱਜ ਕਹਿੰਦੀ ਆ, ਮੇਰੇ ਬੱਚਿਆਂ ਦੀ ਤਾਂ ਉਹ ਜ਼ਿੰਦਗੀ ਬਰਬਾਦ ਕਰ ਦੂਗਾ ਬਾਈ, ਪਰ ਇਹ ਨਾ ਅਗਲਾ ਸੋਚੇ ਵੀ ਕਦੇ ਉਹਦੇ ਵੀ ਦਿਨ ਆਉਣਗੇ। ਵੀਰੇ, ਇਹ ਨਾ ਬੰਦੇ ਸਾਨੂੰ ਪਰੇਸ਼ਾਨ ਕਰ ਰਹੇ ਆ। ਜੇ ਮੇਰੇ ਬੱਚਿਆਂ ਨਾਲ ਕੋਈ ਵੀ 19 21 ਘਟਨਾ, ਕੋਈ ਵੀ ਘਟਨਾ ਵਾਪਰਦੀ ਹੈ ਨਾ, ਤੇ ਇਹ ਸਿਰਫ ਤੇ ਸਿਰਫ ਵਾਰ ਹੋਊਗਾ ਇਸ ਗੱਲ।
ਨਹੀਂ, ਰਾਤ ਕਹਿੰਦੇ ਲੜਾਈ ਹੋਈ ਹੈ, ਲੜਾਈ ਹੋਈ ਹੈ ਕਿ ਨਹੀਂ ਹੋਈ ਜੀ?
ਵੀਰੇ, ਸਾਨੂੰ ਨਹੀਂ ਪਤਾ ਲੜਾਈ ਹੋਈ ਹੈ ਕਿ ਨਹੀਂ ਹੋਈ। ਸਾਡੇ ਬੱਚੇ ਤੇ ਅਸੀਂ ਘਰੇ ਹੀ ਸੀਗੇ। ਇਹਨਾਂ ਨੇ ਫੋਨ ਬਹੁਤ ਕੀਤੇ ਆ ਮੇਰੇ ਬੱਚਿਆਂ ਦੇ ਫੋਨ ਤੁਸੀਂ ਚੈੱਕ ਕਰ ਸਕਦੇ ਹੋ, ਰਿਕਾਰਡਿੰਗਾਂ ਪਈਆਂ, ਉਹ ਤੁਸੀਂ ਵੇਖ ਸਕਦੇ ਹੋ। ਇਹਨਾਂ ਉਵੇਂ ਰਿਕਾਰਡਿੰਗਾਂ ਪਈਆਂ ਹੈਗੀਆਂ, ਇਹਨਾਂ ਨੇ ਬਹੁਤ ਗਲਤ ਬੋਲੇ ਆ। ਅਬੇ ਦਾ ਫੋਨ ਵੀ ਆਇਆ ਹੈ ਤੇ ਖੁਸ਼ੀਆ ਕਾਨੂੰਨੀ ਨੇ ਵੀ ਫੋਨ ਕੀਤਾ, ਉਹਦੀ ਵੀ ਰਿਕਾਰਡਿੰਗ।
ਪਈ ਆ, ਅਸੀਂ ਤੁਹਾਨੂੰ ਨਾ ਉਹ ਰਿਕਾਰਡਿੰਗਾਂ ਭੇਜ ਦਿਆਂਗੇ।
ਠੀਕ। ਕੀ ਨਾਮ ਹੈ ਜੀ ਆਪਣਾ?
ਅਰਸ਼ਦੀਪ ਕੌਰ ਆ ਜੀ।
ਰਾਤੀ ਲੜਾਈ ਹੋਈ ਹੈ ਕਹਿੰਦੇ ਤੁਹਾਡੇ ਪਿੰਡ, ਕੀ ਕਹਿਣਾ ਚਾਹੋਗੇ ਇਸ ਮਸਲੇ 'ਚ ਜੀ?
ਅਸੀਂ ਇਸ ਮਸਲੇ 'ਚ ਇਹ ਕਹਿਣਾ ਚਾਹੁੰਦੇ ਹਾਂ ਜੀ, ਸਰਪੰਚ ਦੀ ਮਗਰ ਕੋਈ ਜਿੱਤ ਹਾਰ ਵਾਸਤੇ ਕੋਈ ਸਾਡੇ ਨਾਲ ਲਾਗ ਡਾਟ ਚੱਲਦੀ ਹੈ। ਸਾਡਾ ਬੱਚਾ ਉਸ ਟਾਈਮ ਤੇ ਘਰੇ ਸੀ ਜੀ। 8 ਮਹੀਨੇ ਹੋ ਗਏ ਮੇਰੇ ਬੰਦੇ ਦੀ ਡੈਥ ਹੋਈ ਆ। ਰਾਤੇ ਮੇਰੇ ਪੁੱਤ ਨੂੰ ਧਮਕੀਆਂ ਦਿੰਦੇ ਆ ਜੀ ਫੋਨ ਕਰ ਕਰ ਵੀ ਤੁਸੀਂ ਬਾਹਰ ਹੋ। ਮੈਂ ਬੱਚਾ ਰਾਤ ਬਾਹਰ ਨਹੀਂ ਜਾਣ ਦਿੱਤਾ ਜੀ। ਵੀ ਮੈਂ ਇਸ ਗੱਲ ਤੋਂ ਡਰਦੀ ਸੀ ਵੀ ਐਵੇਂ ਲੜਾਈ ਹੋਊ। ਇਹ ਝੂਠਾ ਪਰਚਾ ਸਾਡੇ ਤੇ ਪਾਉਣ ਨੂੰ ਤਿਆਰ ਹੋ ਜਾਂਦੇ ਆ ਜੀ। ਐਮਐਲਏ ਇਹਨਾਂ ਦਾ ਮੌਕੇ ਦਾ, ਉਹਨਾਂ ਦੀ ਸਪੋਰਟ ਲੈਂਦੇ ਆ, ਉਹਦੀ ਸਪੋਰਟ ਨਾਲ ਜੀ ਸਾਨੂੰ ਇਹ ਝੂਠੇ ਕੇਸ 'ਚ ਫਸਾਇਆ ਜਾਂਦਾ। ਅਸੀਂ ਇਹੀ ਮੰਗ ਕਰਦੇ ਆ ਵੀ ਜਾਂਚ ਹੋਣੀ ਚਾਹੀਦੀ ਇਸ ਗੱਲ ਦੀ।
ਕੀ ਨਾਮ ਹੈ ਜੀ ਤੁਹਾਡੇ ਮੁੰਡੇ ਦਾ?
ਜੰਡੂ ਸਿੰਘ ਆ ਜੀ ਮੇਰੇ ਮੁੰਡੇ ਦਾ ਨਾਂ।
ਉਹ ਕੀ ਕਰਦਾ ਕੀ ਹੈ ਜੀ ਉਹ?
ਇਹ ਛੋਟਾ ਹੈਗਾ ਜੀ, ਇਹ ਬਾਲਕ ਆ, 16 ਸਾਲ ਦਾ ਮੇਰਾ ਬੱਚਾ ਜੀ। ਇਹ ਤੰਗ ਪਰੇਸ਼ਾਨ ਕਰਦੇ ਆ ਮੇਰੇ ਬੱਚੇ ਨੂੰ, ਫੋਨ ਕਰ ਕਰ ਵਾਰ-ਵਾਰ ਧਮਕੀਆਂ ਦਿੰਦੇ। ਮੇਰਾ ਬੰਦਾ ਸਿਰ ਤੇ ਨਹੀਂ ਜੀ, 8 ਮਹੀਨੇ ਹੋਏ ਮੇਰੇ ਬੰਦੇ ਦੀ ਡੈਥ ਹੋਈ ਨੂੰ। ਇਹ ਮੇਰੇ ਮੁੰਡੇ ਨੂੰ ਜਾਣ ਕੇ ਸੱਦਦੇ ਆ ਜੀ, ਆਂਦੇ ਅਸੀਂ ਰਾਤ ਬੱਚਾ ਜਾਣ ਨਹੀਂ ਦਿੱਤਾ ਜੀ। ਇਹਨਾਂ ਨੇ ਆਪ ਸਾਰੀ ਕਾਰਵਾਈ ਕੀਤੀ, ਆਪ ਮੋਟਰਸਾਈਕਲ ਭੰਨਿਆ, ਆਪ ਹੀ ਸਾਰੇ ਉਹ ਕਰਕੇ ਵਾਰਦਾਤ ਜੀ। ਇਹ ਤੜਕੇ ਉੱਠ ਕੇ ਸਾਡਾ ਝੂਠਾ ਇਲਜ਼ਾਮ ਲਾਤਾ।
ਕੀ ਮੰਗ ਕੀ ਕਰਦੇ ਜੀ?
ਅਸੀਂ ਮੰਗ ਇਹ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਜਾਂਚ ਕੀਤੀ ਜਾਵੇ ਜੀ ਇਸ ਗੱਲ ਦੀ, ਇਨਸਾਫ ਲੈਣਾ ਜੀ ਇਸ ਗੱਲ ਦਾ। ਮੇਰੇ ਮੁੰਡੇ ਨੂੰ 19 21 ਹੋ ਗਈ, ਦੱਸੋ ਜੀ ਕੌਣ ਜ਼ਿੰਮੇਵਾਰ ਹੈ ਇਸ ਗੱਲ ਦਾ? ਮੇਰਾ ਛੋਟਾ ਜਿਹਾ ਬੱਚਾ, ਮੇਰਾ ਬੰਦਾ ਮੇਰੇ ਸਿਰ ਤੇ ਹੈ ਨਹੀਂ, ਕਿਹੜੀ ਗੱਲੋਂ ਜੀ ਧਮਕੀਆਂ ਦਿੰਦੇ ਆ ਇਹ? ਐਮਐਲਏ ਦੇ ਜ਼ੋਰ ਤੇ ਸਾਨੂੰ ਇਹ ਤੰਗ ਪਰੇਸ਼ਾਨ ਕਰਦੇ ਆ।
ਹਾਂ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਫੂਲਾ ਸਿੰਘ ਹੈ ਜੀ।
ਕਿੱਥੋਂ ਦੇ ਹੋ ਜੀ ਤੁਸੀਂ?
ਬਾਹ ਵਾਲੇ ਦੇ ਰਹਿਣ ਵਾਲੇ ਹਾਂ ਜੀ।
ਕੀ ਕਹਿਣਾ ਚਾਹੋਗੇ ਜੀ, ਜਿਹੜੀ ਰਾਤ ਕਹਿੰਦੇ ਵੀ ਲੜਾਈ ਹੋਈ ਹੈ ਤੇ ਤੁਹਾਡੇ ਬੱਚਿਆਂ ਨੇ ਕਹਿੰਦੇ ਕੁੱਟਮਾਰ ਕੀਤੀ ਹੈ, ਉਹ ਕੀ ਗੱਲਬਾਤ ਕੀ ਹੈ ਜੀ ਪੂਰੀ, ਉਹ ਦੱਸੋ ਸਾਰੀ।
ਦੇਖੋ ਜੀ, ਉਹਦੇ ਵਿੱਚ ਸਾਡੀ ਕੋਈ ਪੁਰਾਣੀ ਰੰਜਿਸ਼ ਸਰਪੰਚ ਕੱਢ ਰਿਹਾ ਸਾਡੇ ਨਾਲ ਇਲੈਕਸ਼ਨ ਹਾਰ ਕੇ। ਕੋਈ ਸਾਡਾ ਉਹਦੇ 'ਚ ਦੇਣਾ ਲੈਣਾ ਨਹੀਂ, ਕੋਈ ਸਾਡੇ ਬੱਚੇ ਨਹੀਂ ਗਏ, ਪਰ ਉਹ ਵਾਰ-ਵਾਰ ਸਾਡੇ ਬੱਚਿਆਂ ਨੂੰ ਫੋਨ ਕਰਦੇ ਰਹੇ ਰਾਤ। ਅਸੀਂ ਫੇਰ ਵੀ ਕੋਲੇ ਵਰਜਿਸ ਕੇ ਰੱਖੇ, ਘਰੇ ਰਹੇ ਸਾਡੇ ਬੱਚੇ। ਸਾਨੂੰ ਲੜਾਈ ਦਾ ਵੀ ਨਹੀਂ ਪਤਾ ਵੀ ਉੱਥੇ ਲੜਾਈ ਹੋਈ ਹੈ ਜਾਂ ਨਹੀਂ ਹੋਈ, ਪਰ ਤਾਂ ਵੀ ਇਹਨਾਂ ਨੇ ਸਾਡੇ ਬੱਚਿਆਂ ਦਾ ਨਾਂ ਲਿਆ ਅਤੇ ਉਹ ਸਭ ਗੱਲਾਂ ਝੂਠੀਆਂ। ਆਹ ਇਲੈਕਸ਼ਨ ਸਰਪੰਚ ਆਪ ਹਾਰ ਗਿਆ, ਦੋਸ਼ ਸਾਡੇ 'ਤੇ ਲਾ ਰਿਹਾ। 5, 7, 10 ਦਿਨਾਂ ਤੋਂ ਸਾਡੇ ਬੱਚਿਆਂ 'ਤੇ ਪਰਚਾ ਕਰਾ ਦਿੰਦਾ। ਇਸ ਗੱਲ 'ਚ ਸਾਡਾ ਕੋਈ ਵੀ ਲੈਣਾ ਦੇਣਾ ਨਹੀਂ ਸੀ ਉਹਨਾਂ ਨਾਲ, ਅਤੇ ਉਹ ਆਪ ਹੀ ਆਪਦਾ ਸਾਰਾ ਕੁਛ ਕਰਕੇ ਸਾਡੇ ਬੱਚਿਆਂ ਦੇ ਝੂਠੇ ਨਾਂ ਲੈ ਰਹੇ ਹੈ ਜੀ।
ਕੀ ਮੰਗ ਕੀ ਕਰਦੇ ਹੋ ਜੀ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਅਸੀਂ ਇਹੀ ਕਰ ਰਹੇ ਹਾਂ ਜੀ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਮਹਿਕਮੇ ਵੱਲੋਂ, ਪੁਲਿਸ ਅਧਿਕਾਰੀਆਂ ਵੱਲੋਂ। ਸਾਡੇ ਬੱਚਿਆਂ ਦਾ ਉਹਦੇ 'ਚ ਕੋਈ ਰੋਲ ਨਹੀਂ ਹੈ।